ਵਜੇ ਤੱਕ ਉਹਦੇ ਮੂੰਹ ਦੇ ਉੱਤੇ
ਤੱਕ ਮੇਰੇ ਮੁੰਡੇ ਦੇ ਮੂੰਹ ਤੇ ਨਿਸ਼ਾਨ ਰਹੇ ਨੇ, ਮੈਂ ਖੁਦ ਦੇਖਿਆ ਉਂਗਲਾਂ ਛੱਪੀਆਂ ਹੋਈਆਂ ਮੁੰਡੇ ਦੇ।
ਕਾਰਨ ਕੋਈ ਵੀ ਨਹੀਂਗਾ, ਬਿਨ ਕਸੂਰ ਬਿਨ ਵਜ੍ਹਾ ਤੋਂ ਮਾਰਿਆ ਜੀ।
ਤੇ ਬੱਚੇ ਨੇ ਬਿਨਾਂ ਗੱਲ ਤੋਂ ਮਾਫੀ ਮੰਗੀ ਹੈ ਡੀਪੀ ਸਰ ਤੋਂ, ਡੀਪੀ ਸਰ ਗਾਇਬ ਹੋ ਚੁੱਕੇ ਨੇ ਇੱਥੋਂ।
ਲਗਾਤਾਰ ਮਾਰੀਆਂ ਜੀ, ਕੈਮਰੇ ਲੱਗੇ ਅੰਦਰ, ਕੈਮਰੇ ਚੈੱਕ ਕਰ ਸਕਦੇ ਆ ਤੁਸੀਂ। ਬਸ ਇਹੀ ਜੋ ਉਹਨਾਂ ਦੇ ਪਾਪਾ ਨੇ ਦੱਸਿਆ ਹੈ ਤੁਹਾਨੂੰ, ਬੱਚੇ ਨੂੰ ਸਾਡੇ ਨੂੰ ਬਿਨਾਂ ਮਤਲਬ ਤੋਂ ਮਾਰਿਆ ਹੈ ਟੀਚਰ ਨੇ।
ਪਰ ਮੇਰਾ ਇਹ ਹੱਲ ਹੈ ਕਿ ਬੱਚੇ ਜਿਹੜੇ ਨੇ ਉਹ Parents ਔਰ ਟੀਚਰ ਦੇ ਵਿੱਚ ਹੀ ਰਹਿਣ ਤੇ ਬੈਟਰ ਹੈ, ਤਾਂ ਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਹੁੰਦਾ। ਜੇ ਮੈਂ ਬਦਲਣ ਦੀ ਗੱਲ ਕੀਤੀ ਹੈ ਤਾਂ ਮੈਨੂੰ Parents ਕਹਿੰਦੇ ਵੀ ਪਲੀਜ਼ ਟੀਚਰ ਬਦਲਿਓ ਨਾ, ਸਾਡਾ ਬੱਚਾ ਜਿਹੜਾ ਨਵੇਂ ਟੀਚਰ ਨਾਲ ਐਡਜਸਟ ਨਹੀਂ ਕਰ ਪਾਏਗਾ। ਬੱਚੇ ਕਿੰਨਾ ਲੜਦੇ ਝਗੜਦੇ ਨੇ, ਕਿਉਂਕਿ ਬੱਚੇ ਸਾਡੇ ਤੋਂ ਵੀ ਵੱਧ ਸਮਾਰਟ ਨੇ, ਬੱਚਿਆਂ ਨੂੰ ਪਤਾ ਵੀ ਸਾਨੂੰ ਕੋਈ ਸਜ਼ਾ ਨਹੀਂ ਮਿਲ ਸਕਦੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਬੱਸ ਸਟੈਂਡ ਦੇ ਨਜ਼ਦੀਕ ਜਵਾਹਰ ਚੌਕ ਦੇ ਵਿੱਚ, ਜਿੱਥੇ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਇੱਕ ਸਕੂਲ ਹੈ ਜਿਹੜਾ ਦੇਖ ਸਕਦੇ ਹੋ, ਪ੍ਰਾਇਮਰੀ ਸਰਕਾਰੀ ਸਕੂਲ ਹੈ, ਜਿਸ ਸਕੂਲ ਦੇ ਵਿੱਚ Parents ਜਿਹੜੇ ਪਹੁੰਚੇ ਨੇ। ਸੋ Parents ਵੱਲੋਂ ਜਿਹੜਾ ਆਰੋਪ ਹੈ ਉਹ ਲਗਾਇਆ ਜਾ ਰਿਹਾ। ਹਾਲਾਂਕਿ ਗੱਲਬਾਤ ਕਰ ਲੈਂਦੇ ਆ, ਪੇਰੈਂਟਸਾਂ ਦਾ ਜਿਹੜਾ ਰੋਸ਼ ਹੈ ਉਹ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ। Parents ਜਿਹੜੇ ਹੈ ਇਸ ਟਾਈਮ ਸਕੂਲ ਦੇ ਬਿਲਕੁਲ ਗੇਟ ਦੇ ਬਾਹਰ ਖੜੇ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਸੋ ਗੱਲਬਾਤ ਕਰ ਲੈਂਦੇ ਹਾਂ, ਕੀ ਸੀਗਾ ਮਾਮਲਾ, ਸਕੂਲ ਦੇ ਬਾਹਰ ਪਹੁੰਚੇ ਹੋ, ਨਾਮ ਕੀ ਹੈ ਤੁਹਾਡਾ?
ਮਨਜੀਤ ਸਿੰਘ ਜੀ।
ਹਾਂਜੀ, ਕੀ ਹੋਇਆ?
ਹੋਣਾ ਕੀ ਜੀ, ਮੈਡਮ ਨੇ ਬਿਨ ਵਜ੍ਹਾ ਤੋਂ ਬੱਚਿਆਂ ਨੂੰ ਮਾਰਿਆ ਜੀ।
ਇਕੱਠੇ ਹੋ ਜਾਓ ਜੀ, ਇਕੱਠੇ ਹੋ ਜਾਓ।
ਬਿਨ ਵਜ੍ਹਾ ਤੋਂ ਬਿਨ ਕਸੂਰ ਤੋਂ ਬੱਚਿਆਂ ਨੂੰ ਮਾਰਿਆ ਜੀ। ਹਾਂਜੀ।
ਕਦੋਂ ਮਾਰਿਆ, ਕਿਸ ਸਕੂਲ ਦੇ ਵਿੱਚ, ਕਿਸ ਜਗ੍ਹਾ ਦੇ ਉੱਤੇ ਹੈਗਾ ਸਕੂਲ?
ਇਸੇ ਸਕੂਲ ਦੇ ਵਿੱਚ ਮੈਂ ਕੱਲ ਮਾਰਿਆ ਜੀ।
ਕੀ ਨਾਮ ਹੈ ਬੱਚੇ ਦਾ ਤੁਹਾਡੇ?
ਅਰਨਪ੍ਰੀਤ। ਅਰੁਣਪ੍ਰੀਤ।
ਅੱਛਾ, ਕਿਸ ਕਲਾਸ 'ਚ ਪੜਦਾ?
10ਵੀਂ ਕਲਾਸ 'ਚ, 10ਵੀਂ ਕਲਾਸ 'ਚ।
ਕਦੋਂ ਕੁੱਟਿਆ ਉਹਨੂੰ?
ਕੱਲ ਕੋਈ ਪ੍ਰੇਅਰ ਟਾਈਮ।
ਪ੍ਰੇਅਰ ਟਾਈਮ।
ਕਾਰਨ ਕੀ ਆ ਜੀ? ਕਾਰਨ ਕੋਈ ਵੀ ਨਹੀਂਗਾ, ਬਿਨ ਕਸੂਰ ਬਿਨ ਵਜ੍ਹਾ ਤੋਂ ਮਾਰਿਆ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਮੈਡਮ, ਤੁਹਾਡਾ ਬੱਚਾ ਸੀਗਾ?
ਹਾਂਜੀ, ਸਾਡਾ ਬੱਚਾ ਸੀ, ਮੈਂ ਮਦਰ ਆ ਬੱਚੇ ਦੀ।
ਕੀ ਹੋਇਆ ਸੀਗਾ?
ਬਸ ਇਹੀ ਜੋ ਉਹਨਾਂ ਦੇ ਪਾਪਾ ਨੇ ਦੱਸਿਆ ਹੈ ਤੁਹਾਨੂੰ, ਬੱਚੇ ਨੂੰ ਸਾਡੇ ਨੂੰ ਬਿਨਾਂ ਮਤਲਬ ਤੋਂ ਮਾਰਿਆ ਹੈ ਟੀਚਰ ਨੇ। ਖੜੇ ਬੱਚੇ ਨੂੰ ਆਣ ਕੇ ਪਿੱਛੋਂ ਮੁੱਕਾ ਮਾਰਿਆ। ਅਗਰ ਬੱਚੇ ਨੇ ਪਿੱਛਾ ਭੋ ਕੇ ਦੇਖਿਆ, ਪੁੱਛਿਆ ਟੀਚਰ ਨੂੰ ਕਿ ਹਾਂਜੀ ਮੇਰੀ ਗਲਤੀ ਕੀ, ਮੇਰੇ ਕਿਉਂ ਮਾਰਿਆ, ਉਹ ਇੱਕ ਥੱਪੜ ਹੋਰ ਮਾਰਿਆ, ਬੱਚੇ ਦੀ ਐਨਕ ਨੀਚੇ ਗਿਰ ਗਈ। ਸਾਡੇ ਬੱਚੇ ਨੇ ਬੇਇੱਜ਼ਤੀ ਮਹਿਸੂਸ ਕੀਤੀ ਆ ਸਾਡੇ ਬੱਚੇ ਨੇ। ਫਿਰ ਇਹਨਾਂ ਦਾ ਬੱਚਾ ਹੈ ਜਿਹੜਾ ਦੀਦੀ ਦਾ, ਉਹ ਕਹਿੰਦਾ ਉਹਨਾਂ ਦੋਸਤ ਏ, ਮੇਰੇ ਬੇਟੇ ਦਾ ਦੋਸਤ ਏ, ਉਹ ਕਹਿੰਦਾ ਮੈਂ ਲੈ ਕੇ ਜਾਣਾ ਵਾ ਦੋਸਤ ਨੂੰ ਨਾਲ। ਜਿਹੜੇ ਇੰਚਾਰਜ ਸੀਗੇ ਮਨਵਿੰਦਰ ਮੈਡਮ, ਉਹ ਕਹਿੰਦੇ ਨਹੀਂ ਤੂੰ ਚੱਲ, ਅਸੀਂ ਅਰੁਣਪ੍ਰੀਤ ਨੂੰ ਭੇਜਾਂਗੇ। ਕਹਿੰਦਾ ਮੈਂ ਲੈ ਕੇ ਜਾਣਾ, ਉਹ ਕਹਿੰਦੇ ਨਹੀਂ ਤੂੰ ਚੱਲ। ਇਸੇ ਗੱਲ ਤੋਂ ਫਿਰ ਰੋਹਨਪ੍ਰੀਤ ਨੂੰ ਕੁੱਟਿਆ ਗਿਆ। ਐਸ 9 ਵਜੇ ਦੇ ਥੱਪੜ ਵੱਜੇ, ਰੋਹਨਪ੍ਰੀਤ 1:30 2 ਵਜੇ ਘਰੇ ਗਿਆ। ਉਹਦੇ ਨਿਸ਼ਾਨ ਗੱਲਾਂ ਤੇ ਸੀ, ਆ ਦੇਖੋ, ਆ ਕਰਵਾਇਆ ਉਹਦਾ, ਉਹਨਾਂ ਦੀ ਮੰਮੀ ਪਾਪਾ ਨੇ ਉਹਨਾਂ ਦੀ ਰਿਪੋਰਟ ਕਰਵਾਈ ਆ।
ਹਾਂਜੀ, ਤਾਂ ਇਹ ਮਰਲ ਕਢਾਈ ਹੋਈ ਹੈ?
ਹਾਂਜੀ।
ਕਿੱਥੋਂ?
ਸਿਵਲ ਦੇ ਵਿੱਚੋਂ।
ਸਿਵਲ ਚੋਂ ਕਢਵਾਈ ਹੋਈ ਹੈ।
ਹਾਂਜੀ।
2 ਵਜੇ ਤੱਕ ਉਹਦੇ ਮੂੰਹ ਦੇ ਉੱਤੇ
ਤੱਕ ਮੇਰੇ ਮੁੰਡੇ ਦੇ ਮੂੰਹ ਤੇ ਨਿਸ਼ਾਨ ਰਹੇ ਨੇ, ਮੈਂ ਖੁਦ ਦੇਖੇ ਉਂਗਲਾਂ ਛੱਪੀਆਂ ਹੋਈਆਂ ਮੁੰਡੇ ਦੇ। ਤੇ ਇਹ ਫਿਰ ਕਢਵਾ ਕੇ ਲਿਆਇਆ, ਮੈਂ ਇਹਦੇ ਪਾਪਾ ਨੂੰ ਭੇਜਿਆ ਕਢਵਾ ਕੇ ਲਿਆਓ, ਮੈਂ ਕਿਹਾ ਇਦਾਂ ਕਰਕੇ। ਨਿਸ਼ਾਨ ਦੀ ਫੋਟੋ ਨਹੀਂ ਆਈ, ਮੈਂ ਫੋਟੋ ਖਿੱਚਣ ਦੀ ਕੋਸ਼ਿਸ਼ ਕੀਤੀ ਸੀਗੀ, ਫੋਟੋ ਦੇ ਵਿੱਚ ਨਹੀਂ ਆਇਆ ਨਿਸ਼ਾਨ, ਤਾਂ ਮੈਂ ਇਹ ਕਰਵਾਇਆ ਫਿਰ ਮੈਡੀਕਲ।
ਸਕੂਲ ਵਿੱਚ ਤੁਸੀਂ ਗੱਲ ਕੀਤੀ ਇਸ ਦੌਰਾਨ, Principal ਨਾਲ ਗੱਲ ਕੀਤੀ?
ਹਾਂਜੀ, Principal ਨਾਲ ਗੱਲ ਹੋਈ ਆ, ਹਲੇ ਮੈਡਮ ਨੂੰ ਮੈਂ ਮਿਲਣਾ ਆ। Principal ਕਹਿੰਦੇ ਅਸੀਂ ਐਕਸ਼ਨ ਲਵਾਂਗੇ ਆਪਣੇ ਵੱਲੋਂ, ਮੈਡਮ ਨੂੰ ਸਮਝਾਇਆ ਜਾਏਗਾ। ਗੱਲ ਕੀਤੀ ਹੈ ਬੱਚਿਆਂ ਨਾਲ ਵੀ, ਬੱਚੇ ਕਹਿ ਰਹੇ ਨੇ ਮੈਡਮ ਨੇ ਬੇਫਜ਼ੂਲ ਮਾਰਿਆ ਹੈ, ਕੋਈ ਗਲਤੀ ਨਹੀਂ ਸੀ ਸਾਡੀ, ਸਿਰਫ ਅਸੀਂ ਕਲਾਸ ਦੇ ਅੰਦਰ ਪੇਪਰ ਦੇਣ ਜਾਣਾ ਸੀਗਾ। ਹੁਣ ਵੀ ਬੱਚੇ ਪੇਪਰ ਦੇ ਰਹੇ ਨੇ, ਤਾਂ ਬੱਚੇ ਨੇ ਬਿਨਾਂ ਗੱਲ ਤੋਂ ਮਾਫੀ ਮੰਗੀ ਹੈ ਡੀਪੀ ਸਰ ਤੋਂ। ਡੀਪੀ ਸਰ ਗਾਇਬ ਹੋ ਚੁੱਕੇ ਨੇ ਇੱਥੋਂ, ਚਲੇ ਗਏ ਨੇ ਦੇਖ ਕੇ।
ਚਲੇ ਗਏ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਮੀਡੀਆ ਵਾਲੇ ਆਏ ਆ, ਉਹ ਚਲੇ ਗਿਆ ਸੀ ਡੀਪੀ ਸਰ।
ਤੇ ਕੱਲ ਵੀ ਪੇਪਰ ਚੱਲ ਰਹੀ ਸੀ?
ਕੱਲ ਵੀ ਪੇਪਰ।
ਹਾਂਜੀ, ਕੱਲ ਵੀ ਪੇਪਰ।
ਪ੍ਰੇਅਰ ਦੇ ਟਾਈਮ ਉਹ ਬੱਚੇ ਨੂੰ ਕੁੱਟਿਆ ਜਾਂਦਾ।
ਹਾਂਜੀ।
ਤੇ ਬੱਚੇ ਨੇ ਤੁਹਾਨੂੰ ਦੱਸਿਆ ਇਹ ਗੱਲ?
ਹਾਂਜੀ,
ਹਾਂਜੀ, ਇਹਨਾਂ ਦੇ ਬੱਚੇ ਦੇ ਮਾਰੀ ਹੈ, ਉਹਦੀ ਐਨਕ ਨੀਚੇ ਗਿਰ ਗਈ ਹੈ, ਬੱਚੇ ਦੇ ਇੰਨੀ ਜ਼ੋਰ ਦੀ ਗਰਦਨ 'ਚ ਮਾਰੀ ਹੈ।
ਤੇ ਕੰਪਲੇਂਟ ਵਗੈਰਾ ਕੀਤੀ ਕੋਈ?
ਸਵੇਰੇ ਸਵੇਰੇ ਬੱਚੇ ਭੁੱਖੇ ਪੇਟ ਆਉਂਦੇ ਨੇ, ਕਦੀ ਖਾ ਕੇ ਨਹੀਂ ਆਉਂਦੇ ਕੁਝ ਵੀ।
ਬੱਚਾ
ਮਾਰਨ ਦਾ ਮਤਲਬ ਹੀ ਨਹੀਂ ਬਣਦਾ। ਔਰ ਇੰਨੀਆਂ ਜ਼ਿਆਦਾ ਚਪੇੜਾਂ ਮੇਰੇ ਮੁੰਡੇ ਦੇ ਮੂੰਹ ਤੇ ਮਾਰੀਆਂ, ਉਂਗਲਾਂ ਦੇ ਨਿਸ਼ਾਨ ਦੁਪਹਿਰ ਤੱਕ ਤੁਸੀਂ ਦੱਸੋ ਕਿੰਨੇ ਹੋਣਗੇ ਮਾਰੀਆਂ।
ਲਗਾਤਾਰ ਮਾਰੀਆਂ ਜੀ, ਕੈਮਰੇ ਲੱਗੇ ਅੰਦਰ, ਕੈਮਰੇ ਚੈੱਕ ਕਰ ਸਕਦੇ ਆ ਤੁਸੀਂ, ਲਗਾਤਾਰ ਬੱਚੇ ਦੇ ਥੱਪੜ ਮਾਰੇ ਗਏ ਨੇ।
ਕੋਈ ਕੰਪਲੇਂਟ ਵਗੈਰਾ ਕੀਤੀ ਤੁਸੀਂ?
ਹਾਂਜੀ, ਕੀਤੀ ਆ ਜੀ, ਆ ਜਵਾਹਰ ਕੈਂਪ 'ਚ ਕੀਤੀ ਆ ਜੀ, ਜਵਾਹਰ ਨਗਰ ਹੀ ਹੈਗਾ ਇਹ ਥਾਣਾ, ਉੱਥੇ ਕੀਤੀ ਆ ਬੱਚੇ ਨੇ।
ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਆਪਾਂ ਇਨਸਾਫ ਮੰਗਦੇ ਹਾਂ ਜੀ, ਸਾਡੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਇੰਨਾ ਕਿਉਂ ਮਾਰਦੇ ਨੇ? ਆਪਣੇ ਬੱਚੇ ਨੂੰ ਮਾਰਦੇ ਨੇ ਜੀ ਇੰਨਾ, ਜਿੰਨਾ ਸਾਡੇ ਨੂੰ ਮਾਰਿਆ ਗਿਆ ਆ। ਇਹ ਸਾਨੂੰ ਦੱਸਣ ਇੱਕ ਵਾਰੀ। ਜੇ ਅਸੀਂ ਮਾਰ ਕੇ ਦੇਖੀਏ, ਜਾਂ ਇਹਨਾਂ ਦੇ ਬੱਚੇ ਨੂੰ
ਕੀ ਮੰਗ ਹੈ ਤੁਹਾਡੀ?
ਬਸ ਮੰਗ ਕੀ,
ਕਿਸੇ ਸਕੂਲ 'ਚ ਮਾਰਿਆ ਹੋਵੇ, ਇਹ ਖੜੇ ਹੋਣਗੇ ਜਾ ਕੇ? 20-30 ਚਪੇੜਾਂ ਮਾਰੋਗੇ ਤਾਂ ਤੁਸੀਂ ਬੱਚੇ ਦੇ ਨਿਸ਼ਾਨ ਰਹਿਣਗੇ ਕਿ ਜਾਣਗੇ? ਮੂੰਹ ਉਤਰਿਆ ਹੋਇਆ ਬੱਚੇ ਦਾ, ਇਦਾਂ ਇੰਨਾ ਕੁ ਮੂੰਹ ਹੋਇਆ ਪਿਆ, ਜਦੋਂ ਮੇਰੇ ਕੋਲੇ ਆਇਆ ਦੇਖਿਆ ਨਿਸ਼ਾਨ ਦੋਨਾਂ ਗੱਲਾਂ ਤੇ ਵੱਜੇ ਹੋਏ ਨੇ।
ਉਹਦੀ ਉਮਰ ਤਕਰੀਬਨ ਕਿੰਨੀ ਕੀ ਹੋਣੀ?
16 ਸਾਲ ਮੇਰੇ ਬੱਚੇ ਦੀ।
ਕੀ ਮੰਗ ਹੈ ਤੁਹਾਡੀ?
ਮੰਗ ਹੁਣ ਇਹ ਟੀਚਰ ਆ ਹੀ ਨਹੀਂ ਰਹੇ ਸਾਹਮਣੇ। ਅਸੀਂ ਤਾਂ ਕਹਿੰਦੇ ਚਲੋ ਬਣਦੀ ਕਾਰਵਾਈ ਕੀਤੀ ਜਾਵੇ ਟੀਚਰ ਤੇ, ਅਸੀਂ ਇਹ ਨਹੀਂ ਕਹਿੰਦੇ ਕਿ ਸਸਪੈਂਡ ਕਰੋ ਜਾਂ ਕੁਛ, ਅਸੀਂ ਕਹਿੰਦੇ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਉੱਤੇ ਬਸ। ਹਾਂਜੀ।
ਬਿਲਕੁਲ, ਸੋ ਦੱਸ ਦਈਏ Parents ਸਾਡੇ ਮੌਜੂਦ ਸੀਗੇ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਵਾਹਰ ਨਗਰ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਹੁੰਦਾ ਹੈ, ਜਿਸ ਸਕੂਲ ਦੇ ਵਿੱਚ ਜਿਹੜਾ ਹੈ ਕੱਲ ਇਹਨਾਂ ਦੇ ਬੱਚੇ ਨੂੰ ਜਿਹੜਾ ਕੁੱਟਿਆ ਜਾਂਦਾ ਹੈ। ਸੋ ਕਿਸ ਕਾਰਨ ਕੁੱਟਿਆ ਜਾਂਦਾ ਹੈ, ਇਸ ਗੱਲ ਦੀ ਹਲੇ ਤੱਕ ਪੁਸ਼ਟੀ ਨਹੀਂ ਹੋ ਸਕੀ। ਸੋ ਇਹ ਮਾਮਲਾ ਜਿਹੜਾ Principal ਨੂੰ ਵੀ ਗੱਲਬਾਤ ਕਰਾਂਗੇ, ਕੀ ਸੀਗਾ ਮਾਮਲਾ, ਉਸ ਤੋਂ ਬਾਅਦ ਕਿਉਂ ਉਸ ਬੱਚੇ ਨੂੰ ਜਿਹੜਾ ਕੁੱਟਿਆ ਗਿਆ। Parents ਦਾ ਜਿਹੜਾ ਆਰੋਪ ਹੈ ਲਗਾਇਆ ਜਾ ਰਿਹਾ। ਸੋ Parents ਵੱਲੋਂ ਜਿਹੜੀ ਹੈ
ਥੋੜਾ ਨਾ ਜੋ ਪਿਛਲੇ ਦਿਨਾਂ ਵਿੱਚ ਮੈਂ ਵਿਸ਼ਵਾ ਕੀਰਤ ਹਾਂ ਜੀ, Principal Eminence School Model Town. ਜੋ ਪਿਛਲੇ ਦਿਨਾਂ 'ਚ ਗੱਲ ਹੋਈ ਹੈ, ਉਹਦੇ ਵਿੱਚ ਸਕੂਲ ਦਾ ਮਾਹੌਲ ਥੋੜਾ ਗੜਬੜਾਇਆ ਹੋਇਆ, ਬੱਚੇ ਵੀ ਥੋੜੇ ਹਾਈਪਰ ਹੋਏ ਨੇ। ਉਹਦੇ ਕਰਕੇ ਬੱਚਿਆਂ ਨੂੰ ਐਂ ਲੱਗਦਾ ਹੈ ਕਿ ਅਸੀਂ ਜੇ Principal ਚੁਕਾਤਾ ਤੇ ਅਸੀਂ ਕਿਸੇ ਵੀ ਹੋਰ ਟੀਚਰ ਨੂੰ ਵੀ ਚੁਕਾ ਦਾਂਗੇ, ਕੋਈ ਨਾ ਕੋਈ ਇਹੋ ਜਿਹਾ ਮਸਲਾ ਕਰਾਂਗੇ। 10th ਦੇ ਬੱਚੇ ਉਹ ਬਹੁਤ ਇੰਟੈਲੀਜੈਂਟ ਨੇ ਤੇ ਉਹਨਾਂ ਦੇ ਬੱਚਿਆਂ ਨੇ ਮੈਨੂੰ ਆ ਕੇ ਦੱਸਿਆ ਕਿ ਮੈਡਮ, ਸਾਡੀ ਇਹ ਸਮੱਸਿਆ ਹੈ ਕਿ ਸਾਨੂੰ ਮੈਥ ਸਮਝ ਨਹੀਂ ਆਉਂਦਾ, ਤੇ ਮੈਂ ਉਹ ਹੱਲ ਕੱਢਣ ਲੱਗੀ ਹਾਂ ਵੀ ਉਹਨਾਂ ਦਾ ਮੈਥ ਪੜ੍ਹਾਉਣ ਵਾਲਾ ਟੀਚਰ ਬਦਲਣ ਲੱਗੀ ਹਾਂ। ਨਹੀਂ ਕੁੱਟ ਸੁਣੋ, ਇਹ ਨਾ ਇੱਕ ਸਕੂਲ ਦਾ ਇੰਟਰਨਲ ਮਸਲਾ ਹੈ, ਜਿਹੜੀ ਉਹ ਪ੍ਰੇਅਰ ਦੇ ਵਿੱਚ ਥੱਪੜ ਮਾਰਿਆ, ਉਹ ਹੁਣ ਟੀਚਰ ਅੰਦਰ ਮੰਨ ਗਏ ਨੇ ਵੀ ਥੋੜਾ ਬੱਚਾ ਕੋਈ ਸ਼ਰਾਰਤ ਕਰਦਾ ਹੈ ਤੇ ਆਪਾਂ ਕੁਛ ਨਾ ਕੁਛ। ਚਲੋ ਜੇ ਪੁਲਿਸ ਕੰਪਲੇਂਟ ਉਹਨਾਂ ਨੇ ਕਰ ਦਿੱਤੀ ਹੋਈ ਹੈ ਤੇ ਫਿਰ ਪੁਲਿਸ ਮੈਟਰ ਦੇਖ ਲਏਗੀ, ਫਿਰ ਮੈਂ ਦੇਖ ਲਾਂਗੀ। ਪਰ ਮੇਰਾ ਇਹ ਹੱਲ ਹੈ ਕਿ ਬੱਚੇ ਜਿਹੜੇ ਨੇ ਉਹ Parents ਔਰ ਟੀਚਰ ਦੇ ਵਿੱਚ ਹੀ ਰਹਿਣ ਤੇ ਬੈਟਰ ਹੈ, ਤਾਂ ਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਹੁੰਦਾ। ਹਾਂਜੀ, ਪੂਰਾ। ਤੁਸੀਂ ਮੈਨੂੰ ਫੋਨ ਕਰਕੇ ਅਸੀਂ ਕੀ ਇਹਦਾ ਸੋਲੂਸ਼ਨ ਕੱਢਿਆ ਪੁੱਛ ਸਕਦੇ ਹੋ। ਮੈਂ ਟੀਚਰ ਵੀ ਬੁਲਾ ਲਿਆ, ਟੀਚਰ ਤੇ Parents ਬੈਠ ਕੇ ਆਪਸ 'ਚ ਗੱਲ ਕਰਦੇ ਪਏ ਨੇ ਔਰ Parents ਟੀਚਰ ਤੋਂ ਬਹੁਤ ਸੈਟੀਸਫਾਈਡ ਨੇ। 2 ਸਾਲ ਹੋ ਗਏ ਉਹੀ ਟੀਚਰ ਉਸ ਬੱਚੇ ਨੂੰ ਪੜ੍ਹਾ ਰਿਹਾ। ਬੱਚਾ ਹੁਣ 10th 'ਚ ਹੈ, 9th ਤੋਂ ਉਹ ਟੀਚਰ ਉਹਨੂੰ ਮੈਥ ਪੜ੍ਹਾ ਰਿਹਾ ਤੇ ਉਹਦਾ ਇੰਚਾਰਜ ਹੈ। ਜੇ ਮੈਂ ਬਦਲਣ ਦੀ ਗੱਲ ਕੀਤੀ ਹੈ ਤਾਂ ਮੈਨੂੰ Parents ਕਹਿੰਦੇ ਵੀ ਪਲੀਜ਼ ਟੀਚਰ ਬਦਲਿਓ ਨਾ, ਸਾਡਾ ਬੱਚਾ ਜਿਹੜਾ ਨਵੇਂ ਟੀਚਰ ਨਾਲ ਐਡਜਸਟ ਨਹੀਂ ਕਰ ਪਾਏਗਾ। ਸੋ ਆਪਾਂ ਤਾਂ ਇਹਨਾਂ ਨੂੰ, ਕਿਉਂਕਿ ਇੱਕ ਪੇਪਰ ਹੈ ਜੀ 10 ਦਿਨਾਂ ਨੂੰ, ਅਸੀਂ ਬੱਚਿਆਂ ਦੇ ਭਵਿੱਖ ਦਾ ਸੋਚਦੇ ਹੋਏ ਇਹਨਾਂ ਦਾ ਆਪਸ 'ਚ ਮਸਲਾ ਸੁਲਝਾਉਣਾ ਵੀ ਕੀ ਮਸਲਾ ਇਹਨਾਂ ਦਾ।
ਹੁਣ ਨਹੀਂ ਹੋਏਗੀ ਜੀ, ਨਹੀਂ ਹੋਏਗੀ। ਆਪਾਂ ਹੁਣ ਇਹੀ ਮਸਲਾ ਸੁਲਝਾਉਣ ਲਈ ਅਸੀਂ ਬੈਠੇ ਆਂ, ਸਰ DO madam ਬੈਠੇ ਨੇ, ਮੈਂ ਐ, ਕੋਈ ਇਹੋ ਜਿਹੀ ਮਾਡਲ ਟਾਊਨ। ਮੈਨੂੰ ਜਸਟ 3 ਦਿਨ ਪਹਿਲਾਂ ਇਸ ਸਕੂਲ ਦੀਆਂ ਪਾਵਰਸ ਮਿਲੀਆਂ। ਮੈਂ ਸਾਰਾ ਮਾਮਲਾ ਜਿਹੜਾ ਹੈ, ਹੁਣ ਵੀ ਮੈਨੂੰ ਫੋਨ ਗਿਆ ਇੱਕ ਮੈਡਮ ਦਾ ਕਿ ਐਵੇਂ ਸਕੂਲ 'ਚ ਮਾਮਲਾ ਹੈ। ਮੈਂ ਉਧਰ SOE model town ਨੂੰ ਛੱਡ ਕੇ ਇੱਧਰ ਆਈ ਹਾਂ। ਮੈਂ ਹੁਣ ਡੀਪਲੀ ਪੇਰੈਂਟਸ ਨਾਲ, ਬੱਚਿਆਂ ਨਾਲ, ਸਾਰਿਆਂ ਨਾਲ ਗੱਲਬਾਤ ਕਰਾਂਗੀ। ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਕੋਈ ਬੱਚੇ ਦਾ ਦੁਸ਼ਮਣ ਨਹੀਂ ਹੈ। ਮੈਂ ਦੇਖਦੀ ਹਾਂ ਇਸ ਮੈਟਰ ਦੇ ਵਿੱਚ ਕੀ ਹੈ, ਕੀ ਪ੍ਰੋਬਲਮ ਹੈ। ਜਿਉਂ ਹੀ ਇਸ ਮੈਟਰ ਦਾ ਕੋਈ ਸੋਲੂਸ਼ਨ ਹੋਊਗਾ, ਮੈਂ ਤੁਹਾਨੂੰ ਕਾਲ ਕਰਕੇ ਦੱਸੂੰਗੀ ਕਿ ਸਾਡਾ ਆਹ ਮਾਮਲਾ ਸੀ, ਉਹਦਾ ਆਹ ਸੋਲੂਸ਼ਨ ਹੈ। ਜੇ ਉਹ ਹਾਇਰ ਅਥਾਰਟੀਜ਼ ਤੱਕ ਲਿਜਾਣ ਲਈ ਵੀ ਹੋਏਗਾ ਤਾਂ ਮੈਂ ਉੱਥੇ ਵੀ ਜ਼ਰੂਰ ਲੈ ਕੇ ਜਾਊਂਗੀ।
ਮੈਡਮ, ਬੱਚਿਆਂ ਦੇ ਪੇਰੈਂਟਸ ਮੁਤਾਬਕ ਕਿ ਇੱਦਾਂ ਜਿੱਦਾਂ ਬੱਚੇ ਨੂੰ ਕੁੱਟਿਆ ਗਿਆ, ਕੁੱਟ ਸਕਦੇ ਹਾਂ ਆਪਾਂ?
ਨਹੀਂ, ਕੁੱਟ ਨਹੀਂ ਸਕਦੇ, ਪਰ ਫਿਰ ਵੀ ਜੇ ਬੱਚਾ ਕਲਾਸ 'ਚ ਬਹੁਤ ਸ਼ਰਾਰਤ ਕਰਦਾ, ਸਾਡੇ ਆਪਣੇ ਬੱਚੇ ਨੇ, ਇਹ ਕੋਈ ਐ ਤਾਂ ਹੈ ਨਹੀਂ ਵੀ ਅਸੀਂ ਕੋਈ ਦੁਸ਼ਮਣੀ ਕੱਢਣੀ ਹੈ ਕਿਸੇ ਬੱਚੇ ਦੇ ਨਾਲ। ਅਸੀਂ ਆਪਣੇ ਘਰ ਵੀ ਬੱਚਿਆਂ ਦੇ ਇੱਕ ਅੱਧਾ ਜੇ ਥੱਪੜ ਲਾ ਦਿੰਦੇ ਆ। ਬਟ ਮੈਂ ਇਹ ਮੈਟਰ ਦੇਖੂੰਗੀ ਕਿਉਂਕਿ ਮੈਨੂੰ ਲੱਗਦਾ ਥੋੜਾ ਸੀਰੀਅਸ ਮੈਟਰ ਹੈ। ਮੈਂ ਬੱਚੇ ਨੂੰ ਵੀ ਪੁੱਛੂੰਗੀ, ਟੀਚਰ ਨੂੰ ਵੀ ਪੁੱਛੂੰਗੀ। ਜੋ ਵੀ ਇਹਦਾ ਹੋਇਆ, ਮੈਂ ਤੁਹਾਨੂੰ, ਤੁਸੀਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਆਪ ਕਾਲ ਕਰਕੇ ਦੱਸੂੰਗੀ।
ਤੁਸੀਂ ਮੌਜੂਦਾ ਪ੍ਰਿੰਸੀਪਲ ਹੋ, ਲੇਕਿਨ ਪੇਰੈਂਟਸ ਨੇ ਇੱਕ ਇਹ ਵੀ ਆਰੋਪ ਲਾਇਆ ਕਿ 20 ਤੋਂ 25 ਚਪੇੜਾਂ ਮਾਰੀਆਂ ਨੇ ਬੱਚੇ ਦੇ, 1:30 ਵਜੇ ਤੱਕ ਨਿਸ਼ਾਨ ਰਹੇ ਨੇ।
ਪੁੱਛਦੇ ਆ ਜੀ, ਪੁੱਛਦੇ ਆ ਅਸੀਂ ਬੱਚਿਆਂ ਨੂੰ।
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਮੈਡਮ ਫਿਰ ਵੀ?
Let us ਸੀ, ਜੋ ਵੀ ਇਹਦਾ ਐਕਸ਼ਨ ਹੋਏਗਾ ਉਹ ਜ਼ਰੂਰ ਲਏਗਾ। ਮੈਂ ਹਾਇਰ ਅਥਾਰਟੀਜ਼ ਨਾਲ ਸਲਾਹ ਕਰਕੇ ਇਹ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਕਿ ਇਹਦਾ ਕੀ ਐਕਸ਼ਨ ਲਿਆ ਜਾਏਗਾ।
ਮੈਡਮ, ਬੱਚਾ ਅਗਰ ਗਲਤ ਕਰਦਾ ਤੇ ਉਹਨੂੰ ਪਨਿਸ਼ਮੈਂਟ ਵੀ ਦੇ ਸਕਦੇ, ਉਹਨੂੰ ਕੋਈ ਸਜ਼ਾ ਦੇ ਸਕਦੇ ਆ, ਹੱਥ ਉੱਪਰ ਕਰ ਸਕਦੇ ਆ, ਹੱਥ ਉੱਪਰ ਕਰ ਸਕਦੇ
ਪਤਾ ਨਹੀਂ ਜੀ, ਨਹੀਂ, ਕੀ ਸਜ਼ਾ ਦੇ ਤੁਸੀਂ ਨਾ, ਮੈਂ ਨਾ ਵੈਸੇ ਨਾ, ਨੋ ਨੋ ਨੋ, ਉਹ ਵੀ ਨਹੀਂ ਕਰ ਸਕਦੇ। ਉਹ ਵੀ ਤੁਹਾਡੇ, ਤੁਸੀਂ ਆ ਜਾਂਦੇ ਹੋ ਵੀਡੀਓਜ਼ ਬਣਾਉਣ। ਬੱਚਿਆਂ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ, ਬੱਚਿਆਂ ਨੂੰ ਅਸੀਂ ਕੋਈ ਪੈਸੇ ਦੀ ਪਨਿਸ਼ਮੈਂਟ ਨਹੀਂ ਲਾ ਸਕਦੇ, ਬੱਚਿਆਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦੇ ਸਕਦੇ। ਇਸੇ ਕਰਕੇ ਬੱਚਿਆਂ ਦੇ ਵਿੱਚ ਲੜਾਈਆਂ ਝਗੜੀਆਂ ਤੁਸੀਂ ਰੋਜ਼ ਦੇਖਦੇ ਹੋ ਨਾ, ਬੱਚੇ ਕਿੰਨਾ ਲੜਦੇ ਝਗੜਦੇ ਨੇ, ਕਿਉਂਕਿ ਬੱਚੇ ਸਾਡੇ ਤੋਂ ਵੀ ਵੱਧ ਸਮਾਰਟ ਨੇ। ਬੱਚਿਆਂ ਨੂੰ ਪਤਾ ਵੀ ਸਾਨੂੰ ਕੋਈ ਸਜ਼ਾ ਨਹੀਂ ਮਿਲ ਸਕਦੀ, ਸਾਨੂੰ ਤੁਸੀਂ ਸਕੂਲ ਤੋਂ ਨਹੀਂ ਕੱਢ ਸਕਦੇ, ਤਾਂ ਵੀ ਆ ਜਾਂਦੇ ਜੀ ਸਾਡੇ ਬੱਚੇ ਨੂੰ ਸਕੂਲ ਤੋਂ ਕਿਉਂ ਕੱਢਿਆ, ਇੱਕ ਹਫਤੇ ਲਈ ਐਕਸਪੈਲ ਨਹੀਂ ਕਰ ਸਕਦੇ। ਬਹੁਤ ਕੁਝ ਬੱਚੇ ਵੀ ਕਰਦੇ ਨੇ। ਬਟ ਚਲੋ, ਮੈਂ ਇਸ ਮਾਮਲੇ ਦੇ ਵਿੱਚ ਮੈਂ ਇਹ ਡੀਪ ਰੂਟ ਜਾ ਕੇ ਦੇਖਦੀ ਹਾਂ।
ਨਹੀਂ, ਇਸ ਗੱਲ ਤੇ ਗਲਤ ਆ ਜੀ।
ਹਾਂ, ਮੈਂ ਦੇਖ ਰਹੀ ਹਾਂ ਜੀ ਡੀਪ ਰੂਟ ਜਾ ਕੇ, ਹਾਂ, ਡੀਪ ਰੂਟ ਜਾ ਕੇ ਦੇਖਦੀ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਬੱਚੇ ਦਾ ਕਸੂਰ ਹੋਵੇ ਜਾਂ ਹਰ ਵਾਰ ਟੀਚਰ ਦਾ ਕਸੂਰ ਹੋਵੇ।
ਇੱਕ ਮਿੰਟ ਮੈਡਮ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਇਹ ਮਾਮਲਾ ਦੇਖਦੀ ਹਾਂ, then ਮੈਂ ਤੁਹਾਨੂੰ ਆਪ ਦੱਸਾਂਗੀ ਕੀ ਹੈ।
ਜਿਹੜੇ ਪੇਰੈਂਟਸ ਆਰੋਪ ਲਾ ਰਹੇ ਕਿ ਤੁਸੀਂ ਇਹਨੂੰ ਝੁਠਲਾਉਂਦੇ ਪਏ ਹੋ।
ਮੈਂ ਜਦ ਮੈਂ ਹਜੇ ਪਤਾ ਹੀ ਨਹੀਂ ਕੀਤਾ ਤਾਂ ਮੈਂ ਕਿਉਂ ਝੁਠਲਾਉਂਗੀ? ਬਿਲਕੁਲ ਨਹੀਂ ਝੁਠਲਾਉਂਦੀ ਪਈ ਮੈਂ।
ਠੀਕ ਹੈ,
ਮੈਂ ਨਹੀਂ ਝੁਠਲਾਉਂਗੀ ਜੀ, ਠੀਕ ਹੈ ਨਾ?
ਠੀਕ ਹੈ ਜੀ,
ਹਾਂ, ਠੀਕ ਹੈ ਜੀ, okay, thank you very much ਜੀ। ਤੇ ਮੈਂ ਤੁਸੀਂ ਮੇਰੇ ਤੋਂ ਆਪ।
ਬਿਲਕੁਲ। ਸੋ ਦੱਸ ਦਈਏ, ਜਵਾਹਰ ਨਗਰ ਦੇ ਵਿੱਚ ਮੌਜੂਦ ਹੈ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜਾ ਆਏ ਦਿਨ ਲਗਾਤਾਰ ਵਿਵਾਦ ਛਿੜਿਆ ਰਹਿੰਦਾ। ਸੋ ਵਿਵਾਦ ਵਿੱਚ ਘਿਰਿਆ ਸਕੂਲ। ਸੋ ਇੱਕ ਵਾਰੀ ਫਿਰ ਸਕੂਲ ਦੇ ਵਿੱਚ Parents ਵੱਲੋਂ ਜਿਹੜੇ ਹੈ ਐਲੀਗੇਸ਼ਨ ਲਾਏ ਗਏ। ਸੋ ਉਹਨਾਂ ਵੱਲੋਂ ਜਿਹੜੀ ਹੈ ਆਵਾਜ਼ ਚੱਕੀ ਗਈ ਕਿ ਉਹਨਾਂ ਦੇ ਬੱਚੇ ਨੂੰ ਜਿਹੜੀ ਹੈ ਟੀਚਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ। ਇਸ ਦੌਰਾਨ ਜਦੋਂ Principal ਨਾਲ ਗੱਲ ਕੀਤੀ ਹੈ ਇਸ ਸਕੂਲ ਦੇ ਵਿੱਚ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਟੀਚਰ ਵੱਲੋਂ ਇਹ ਕੁੱਟ ਕੀਤੀ ਗਈ ਹੈ ਜਾਂ ਚਪੇੜਾਂ ਜਿਹੜੀਆਂ ਮਾਰੀਆਂ ਗਈਆਂ ਉਸ ਬੱਚੇ ਨੂੰ, ਸੋ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਜਿਹੜਾ ਚੱਕਿਆ ਜਾਊਗਾ। ਸੋ Principal ਵੱਲੋਂ ਇਹ ਗੱਲ ਜਿਹੜੀ ਹੈ ਸਾਹਮਣੇ ਰੱਖੀ ਗਈ ਹੈ। ਸੋ ਦੇਖਣਾ ਹੋਵੇਗਾ ਕਿ ਸਕੂਲ ਦੇ ਵਿੱਚ ਜਿਹੜਾ ਉਹ ਟੀਚਰ ਹੈ ਜਿਹਨੇ ਚਪੇੜਾਂ ਜਿਹੜੀਆਂ ਉਸ ਬੱਚੇ ਨੂੰ ਮਾਰੀਆਂ, ਜਿਹੜੀ ਗੱਲ ਜਿਹੜੀ ਸਾਹਮਣੇ ਆਈ ਸੀ ਕਿ ਸੋ ਇਸ ਦੌਰਾਨ ਜਿਹੜਾ Principal ਉਹਨਾਂ ਦੇ ਉੱਤੇ ਕੀ ਐਕਸ਼ਨ ਚੱਕਦਾ ਹੈ ਹੋਰ। ਸੋ ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਣੀ ਨਾਲ। ਧੰਨਵਾਦ।